ਉਹ ਹਾਂਜੀ ਸਰਦਾਰ ਜੀ, ਕੀ ਹਾਲ ਨੇ? ਠੀਕ ਹੋ? ਹਾਂਜੀ ਵੀਰ ਜੀ, ਕਿੱਥੋਂ, ਕਿਹੜਾ ਪਿੰਡ ਆਪਣਾ?
ਅਸੀਂ ਪਟਿਆਲਾ ਜ਼ਿਲ੍ਹਾ ਨਾਭਾ ਤੋਂ ਹਾਂ ਸੀ, ਨੌਰਾ ਪਿੰਡ
ਨਾਭੇ ਤੋਂ, ਪਟਿਆਲਾ।
ਹਾਂਜੀ ਹਾਂਜੀ।
ਕਿਹੜਾ ਪਿੰਡ?
ਨੌਰਾ।
ਨੌਰਾ ਪਿੰਡ ਆ, ਠੀਕ। ਕੀ ਨਾਂ ਇਹਦਾ?
ਹਰ ਵਾਰੀ।
ਹਰਵਾਰਿਸ।
ਹਰਵਾਰਿਸ।
ਹਾਂਜੀ।
ਇਹ ਹਰਵਾਰਿਸ, ਮਾਂ ਪਿਓ ਨੇ ਕਿੰਨਾ ਸੋਹਣਾ ਨਾਂ ਰੱਖਿਆ, ਹਰਵਾਰਿਸ ਸਿੰਘ।
ਹਾਂਜੀ।
ਤੇ ਗੁਰੂ ਕਿਰਪਾ ਕਰੇ ਹਰਵਾਰਿਸ ਬਰਾਬਰ ਦਾ ਹੋਈ ਜਾਂਦਾ। ਅੱਜ ਬਾਪ ਦੀ ਗੋਦੀ ਚੜਿਆ ਹੋਇਆ। ਕਿੰਨਾ ਕੁ ਟਾਈਮ ਮਾਂ ਬਾਪ ਗੋਦੀ ਚੱਕ ਕੇ ਇਹਨੂੰ ਰੱਖਣਗੇ? ਜ਼ਰੂਰਤ ਆ ਇਦਾਂ ਦੇ ਬੱਚਿਆਂ ਨੂੰ ਸਪੋਰਟ ਦੀ, ਜ਼ਰੂਰਤ ਆ ਇਦਾਂ ਦੇ ਬੱਚਿਆਂ ਨੂੰ ਉਹਨਾਂ ਦੇ ਮਾਂ-ਬਾਪ ਨੂੰ ਟਾਈਮ ਦੇਣ ਤੇ ਉਹ ਬੱਚੇ ਆਪਣੇ ਪੈਰਾਂ ਸਿਰ ਹੋ ਸਕਣ। ਸਾਡੇ ਸਾਰੇ ਜਿੰਨੇ ਵੀ ਸੇਵਾਦਾਰ ਵਲੰਟੀਅਰ ਭੈਣ ਨੇ, ਸਾਰੇ ਕੋਸ਼ਿਸ਼ ਕਰਦੇ ਨੇ ਇੱਥੇ ਆਇਆ ਹੋਇਆ ਹਰ ਇੱਕ ਬੱਚਾ ਆਪਣੇ ਪੈਰਾਂ ਸਿਰ ਹੋ ਸਕੇ, ਬੋਲ ਸਕੇ, ਗੱਲ ਕਰ ਸਕੇ, ਆਪਣਾ ਜੀਵਨ ਆਪਣੇ ਪੈਰਾਂ ਤੇ ਹੋ ਕੇ, ਇੰਡੀਪੈਂਡੈਂਟ ਹੋ ਕੇ ਬਤੀਤ ਕਰ ਸਕਣ। ਤੇ ਇਦਾਂ ਹੀ।
ਬੋਲਦਾ ਨਹੀਂ ਹੈਗਾ ਵੀਰ ਜੀ ਇਹ ਜਮਾਂ ਹਲੇ, ਹਾਈਪਰ ਵੀ ਬਹੁਤ ਸੀ।
ਠੀਕ ਹੈ ਜੀ। ਤੇ ਪਹਿਲਾਂ ਨਾਲੋਂ ਕੁਝ ਫਰਕ ਲੱਗਦਾ ਤੁਹਾਨੂੰ ਮਹੀਨੇ 'ਚ?
ਹਾਂਜੀ, 10 ਕੁ ਦਿਨ ਹੋਏ ਨੇ, ਮਤਲਬ ਥੋੜਾ ਜਿਹਾ।
ਅੱਛਾ, ਹੁਣੀ ਆਉਣ ਲੱਗੇ ਹੋ ਤੁਸੀਂ।
ਹਾਂਜੀ, 10 ਕੁ ਦਿਨ ਹੋਏ ਨੇ ਹਲੇ। ਵਧੀਆ, ਅੱਗੇ ਨਾਲੋਂ ਕਾਮ ਡਾਊਨ ਹੋ ਗਿਆ ਕਾਫੀ।
ਓਕੇ।
ਥੈਰੇਪੀ ਚੱਲਦੀਆਂ ਨੇ ਇਹਦੀਆਂ।
ਹੋਰ ਵੀ ਭੈਣ ਭਰਾ ਨੇ ਇਹਦਾ ਕੋਈ?
ਨਹੀਂ, ਇਕੱਲਾ ਹੀ ਹੈ ਜੀ, ਇਕੱਲਾ ਹੀ ਹੈ।
ਇਕੱਲਾ ਹੀ ਆ ਇਹ। ਠੀਕ ਹੈ, ਬਸ ਸਮਾਂ ਦੇਣਾ ਪੈਣਾ ਹਨਾ।
ਹਾਂਜੀ ਹਾਂਜੀ।
ਤੁਸੀਂ ਇੱਕ ਮੰਥ ਰਹੋਗੇ ਨਾ ਪੂਰਾ, ਇੱਕ ਮਹੀਨੇ 'ਚ ਬਹੁਤ ਵਾਹਿਗੁਰੂ ਕਿਰਪਾ ਕਰਨਗੇ, ਬਹੁਤ ਫਰਕ ਪਊਗਾ।
ਹਾਂ, ਜੀਭ ਨਹੀਂ ਸੀ ਕੱਢਦਾ, ਹੁਣ ਜੀਭ ਕੱਢਦਾ ਹੈ ਜੀ। ਪਹਿਲਾਂ ਜੀਭ ਬਿਲਕੁਲ ਨਹੀਂ ਸੀ ਕੱਢਦਾ।
ਅੱਛਾ, ਓਏ ਹਰ ਵਾਰਸ ਕੱਢ ਦੇ ਜੀਭ, ਕੱਢ ਦੇ, ਉਹ ਕੱਢ ਦੇ ਜੀਭ, ਕੱਢ ਦੇ, ਕੱਢ ਦੇ, ਕੱਢ ਦੇ।
ਜੀਭ ਕੱਢ ਦਿਓ, ਜੀਭ ਕੱਢੀ ਹਰਵਾਰਿਸ, ਉਹ ਵਾਰਿਸ। ਹਾਂਜੀ, ਫਰਕ ਹੈ ਅੱਗੇ ਨਾਲੋਂ ਤਾਂ ਵੀਰੇ ਬਹੁਤ।
ਚਲੋ ਚਲੋ, ਕੋਈ ਨਾ, ਬਸ ਤੁਹਾਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ, ਤੁਸੀਂ ਇਸ ਬੱਚੇ ਨੂੰ ਇੱਕ ਚੰਗਾ ਇਨਸਾਨ ਬਣਾ ਸਕੋ ਹਨਾ।
ਹਾਂਜੀ ਹਾਂਜੀ
ਬੋਲਣ ਵੀ ਲੱਗ ਜੂ, ਫਿਕਰ ਨਾ ਕਰੋ, ਵਾਹਿਗੁਰੂ ਮਿਹਰ ਕਰਨਗੇ, ਟੈਨਸ਼ਨ ਨਾ ਲਓ।
ਹਾਂਜੀ ਹਾਂਜੀ।
ਕਰਿਆ ਕਰੂ ਮੰਮੀ ਪਾਪਾ, ਇਹ ਕਿਆ ਕਰੂਗਾ ਹਨਾ, ਛੇਤੀ ਹੋਈ।
ਸਤਿ ਸ਼੍ਰੀ ਅਕਾਲ ਕਰ ਦਿਓ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਤਾਂ
ਸਤਿ
ਅਕਾਲ,
ਕਰ ਦੇ, ਹੱਥ ਜੋੜੋ ਹੱਥ।
ਸ਼੍ਰੀ ਅਕਾਲ ਕਿਵੇਂ ਕਰਦਾ ਹੁੰਦਾ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੈਠੋ ਵੀਰ ਜੀ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ ਭੈਣੇ। ਕੀ ਨਾਂ ਇਹਦਾ ਜੀ?
ਗੁਰਫਤਿਹ ਸਿੰਘ ਜੀ।
ਗੁਰਫਤਿਹ ਸਿੰਘ। ਕਿਵੇਂ ਹੋ ਗੁਰੂ ਏ? ਗੁਰਫਤਿਹ ਸਿੰਘ, ਕਿੱਥੋਂ ਆਏ ਹੋ ਭੈਣੇ ਤੁਸੀਂ?
ਅਸੀਂ ਸਫੀਪੁਰ ਕਲਾਂ ਤੋਂ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ ਸੰਗਰੂਰ ਤੋਂ, ਸਫੀਪੁਰ ਤੋਂ।
ਹਾਂਜੀ। ਹਾਂਜੀ।
ਹੂੰ
ਹਾਂਜੀ, ਹੁਣ ਫਰਕ ਹੈ ਜੀ ਇਹਨੂੰ, 5 ਮਹੀਨੇ ਹੋ ਗਏ ਦਵਾਈ ਚੱਲਦੀ ਨੂੰ।
ਜੀ।
ਹਾਂਜੀ, ਪਹਿਲਾਂ ਤਾਂ ਕੁਛ ਵੀ ਨਹੀਂ ਕਰਦਾ ਸੀ, ਹੁਣ ਮਤਲਬ ਇਹ ਢੂਹੀ ਢਾਹੀ ਚੱਕਣ ਲੱਗ ਗਿਆ ਸਾਰੀ। ਬਹੁਤ ਫਰਕ ਹੈ ਜੀ ਅੱਗੇ ਨਾਲੋਂ। ਮੈਡਮਾਂ ਕੋਲ ਮੰਮਾ ਪਾਪਾ ਵੀ ਕਹਿੰਦਾ, ਪਰ ਸਾਡੇ ਕੋਲ ਨਹੀਂ ਕਹਿੰਦਾ ਜੀ।
ਅੱਛਾ, ਕੋਈ
ਹਾਂਜੀ।
ਕਰਵਾ ਕੇ ਬੋਲਵਾਨੀ ਆ ਇਹਨੂੰ, ਮਤਲਬ ਕੋਲ ਹੀ ਹੁੰਦੇ ਆ, ਮੇਰੇ ਕੋਲ ਬੋਲਦਾ ਪਰ ਇਹਨਾਂ ਨੂੰ ਥੋੜਾ
ਹਾਂ
ਹਾਂਜੀ, ਊਂ ਇਹਨਾਂ ਮੈਡਮਾਂ
ਆ ਤੁਹਾਨੂੰ
ਕਰਨਾ ਨਹੀਂ ਆਉਂਦਾ, ਮੈਂ
ਕੋਲ ਕਹਿੰਦਾ ਮਨਪ੍ਰੀਤ ਕੋਲ।
ਉਹ ਮੈਂ ਨਾ ਲਿਪਸਿੰਗ ਨਹੀਂ ਕਰਨੀ ਆਉਂਦੀ, ਕੋਈ ਨਾ ਹੌਲੀ ਹੌਲੀ ਲੱਗ ਜਾਊਗਾ, ਵਾਹਿਗੁਰੂ ਮਿਹਰ ਕਰਨਗੇ। ਪਹਿਲਾਂ ਆਪਦੇ ਇਦਾਂ ਨਹੁੰ ਵੀ ਮਾਰਦਾ ਸੀ, ਆ ਨਹੁੰ ਨੂੰ ਮਾਰੇ ਹੋਏ ਮੂੰਹ ਤੇ ਨਿਸ਼ਾਨ ਇਦਾਂ ਹੀ ਸੀ।
ਨਹੀਂ ਜੀ, ਇਹ ਤਾਂ ਪਹਿਲਾਂ ਤੋਂ ਹੀ ਹੈ ਸ਼ੁਰੂ ਤੋਂ। ਹਾਂਜੀ।
ਠੀਕ ਆ। ਕਿੰਨੇ ਹੋਰ ਵੀ ਬੱਚਾ ਕੋਈ ਤੁਹਾਡੇ ਇਹ ਤੋਂ ਬਿਨਾਂ?
ਹਾਂਜੀ, ਬੇਟੀ ਹੈ 7 ਸਾਲ ਦੀ ਜੀ।
ਇਹ ਤੋਂ ਵੱਡੀ ਆ।
ਹਾਂਜੀ।
ਠੀਕ ਹੈ ਜੀ। ਇਹਦੇ ਜਨਮ ਸਮੇਂ ਕੋਈ ਦਿੱਕਤ ਆ ਗਈ ਸੀ?
ਹਾਂਜੀ, ਇਹ ਮਤਲਬ ਕਿ ਰੋਇਆ ਨਹੀਂ ਸੀਗਾ ਹਜੇ, ਮਸ਼ੀਨਾਂ 'ਚ ਰੱਖਿਆ ਸੀ, 7ਵੇਂ ਮਹੀਨੇ 'ਚ ਜਨਮ ਹੋਇਆ ਸੀ।
ਰੋਇਆ ਨਹੀਂ ਸੀ। ਹੂੰ।
ਕੋਈ ਨਾ ਜੀ, ਵਾਹਿਗੁਰੂ।
ਇਹਨੂੰ ਸੀਪੀ ਚੇਅਰ ਦੇ ਨਾਲ ਖੜੇ ਕਰਕੇ ਹੈਂਡ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ, ਪਹਿਲਾਂ ਖੜ੍ਹ ਨਹੀਂ ਪਾਉਂਦਾ ਸੀ।
ਅੱਛਾ, ਪਹਿਲਾਂ ਖੜ੍ਹ ਨਹੀਂ ਸੀ ਹੁੰਦਾ।
ਹਾਂਜੀ, ਹੁਣ ਚੇਅਰ ਦੇ ਨਾਲ, ਸੀਪੀ ਚੇਅਰ ਦੇ ਨਾਲ ਖੜੇ ਕਰਕੇ ਹੈਂਡਸ ਦੇ ਨਾਲ ਮੈਮ ਐਕਟੀਵਿਟੀਜ਼ ਕਰਵਾਉਂਦੇ।
ਨਹੀਂ ਜੀ ਨਹੀਂ।
ਚਲੋ, ਵੈਰੀ ਗੁੱਡ ਮਨਪ੍ਰੀਤ, ਬਹੁਤ
ਸਾਰੀ ਐਕਟੀਵਿਟੀ ਕਰਦਾ ਹੈ।
ਹਾਂਜੀ, ਹੁਣ ਵੈਸੇ ਕੁਛ ਨਹੀਂ ਕਰਦਾ ਜੀ, ਨਾ ਤਾਂ ਬਹਿੰਦਾ, ਨਾ ਬੋਲਦਾ, ਨਾ ਹੀ ਤੁਰਦਾ।
ਵਧੀਆ ਗੱਲ ਆ। ਠੀਕ, ਤੇ ਤੁਸੀਂ ਮਨਦੀਪ ਇਹਨਾਂ ਨੂੰ ਸਪੀਚ ਦਾ ਕਰਾਉਣੇ ਹਨਾ, ਸਪੀਚ ਥੈਰੇਪੀ ਤੁਸੀਂ ਕਰਾਉਣੇ?
ਹਾਂਜੀ, ਮੈਂ ਹਾਂਜੀ, ਮਤਲਬ ਲਿਪਸਿੰਗ ਕਰਦੀ ਹਾਂ ਤੇ ਮੂੰਹ ਦੀ ਐਕਸਰਸਾਈਜ਼ ਕਰਵਾਉਂਦੀ ਹਾਂ। ਕੋਲ ਹੀ ਬੈਠਦੀ ਹਾਂ ਕਿਉਂਕਿ ਟਿਕਦਾ ਨਹੀਂ ਨਾ, ਮਤਲਬ ਕਈ ਵਾਰ ਰੋਣ ਲੱਗ ਪੈਂਦਾ।
ਹੂੰ ਹੂੰ
ਲਿਪਸਿੰਗ ਕਰਕੇ ਬੋਲਣ ਲੱਗ ਪੈਂਦਾ, ਪਰ ਉਹ ਕਹਿੰਦਾ ਸਾਡੇ ਕੋਲ ਨਹੀਂ ਬੋਲਦਾ, ਤੁਹਾਡੇ ਕੋਲ ਹੀ ਬੋਲਦਾ। ਮੈਂ ਕਿਹਾ ਮੈਂ ਉਹ ਸਿਖਾ ਦੂੰਗੀ।
ਹਾਂਜੀ, ਇਹਨਾਂ ਕੋਲ ਤਾਂ ਮੰਮਾ ਪਾਪਾ।
ਆਹ ਹੋ ਜਾਊਗਾ ਕੋਈ ਨਾ, ਉਹ ਤੁਹਾਨੂੰ ਕਿਉਂਕਿ ਅਸਲ 'ਚ ਤੁਹਾਨੂੰ ਸਿਖਾਉਣਾ ਪੈਣਾ, ਇਹਨੂੰ ਸਿਖਾਉਣ ਨਾਲੋਂ ਤੁਹਾਨੂੰ ਜ਼ਿਆਦਾ ਸਿਖਾਉਣ ਦੀ ਲੋੜ ਹੈ।
ਖੁਦ ਵੀ ਬਹੁਤ ਕੋਸ਼ਿਸ਼ ਕਰਦਾ।
ਅਸੀਂ ਬੇਨਤੀ ਤਾਂ ਹੀ ਕਰਦੇ ਹੁੰਦੇ ਆ ਵੀ ਪਰਿਵਾਰ ਦੇ ਵਿੱਚੋਂ ਵੀ ਉਹ ਬੰਦਾ ਆਵੇ ਇੱਥੇ ਜਿਹਨੇ ਇਹਨੂੰ ਸੰਭਾਲਣਾ ਘਰੇ, ਹਨਾ।
ਕੇ ਦੇਵਾਂਗੇ ਘਰੇ, ਕਾਪੀ ਤੇ ਲਿਖ ਦਾਂਗੇ ਘਰੇ ਕੀ ਕੀ ਕਰਵਾਉਣਾ।
ਜੀ ਜੀ, ਜਿਹੜੇ ਆਪਾਂ ਛੁੱਟੀ ਕਰਨੀ ਹੈ ਪ੍ਰਿੰਸੀਪਲ ਮੈਮ, ਉਹਨਾਂ ਨੂੰ ਆਪਾਂ ਇੱਕ ਸ਼ਡਿਊਲ ਬਣਾ ਦਿਓ
ਹਾਂਜੀ।
ਜੀ।
ਵੀ ਦਿਨੇ ਸਵੇਰੇ ਤੁਸੀਂ ਕੀ ਕਰਨਾ, ਦੁਪਹਿਰੇ ਕੀ ਕਰਨਾ, ਸ਼ਾਮ ਕੀ ਕਰਨਾ। ਉਹਦੇ ਤੇ ਉਹ ਆਪਣਾ ਕੋਈ ਟਿਕ ਮਾਰ ਕਰਨ ਜਾਂ ਕੁਛ ਕਰਨ, ਆਪਾਂ ਚਾਹੇ ਪ੍ਰਿੰਟ ਕਢਾ ਲਈਏ ਉਹਦੇ, ਹਨਾ, ਉਹ ਫਿਲ ਕਰ ਦਿਆ ਕਰਨ ਉਹ ਡੇਟ ਪਾ ਕੇ, ਹਨਾ।
ਹਾਂਜੀ।
ਮਾਂ ਪਿਓ ਇੰਨੇ ਕੁ ਤਾਂ ਪੜ੍ਹੇ ਲਿਖੇ ਹੈਗੇ ਹੀ ਆ ਜਿਹੜੇ ਉਹਦੇ 'ਚ ਫਿਲ ਕਰ ਸਕਦੇ ਆ ਫਾਰਮ ਨੂੰ ਵੀ ਹਾਂ ਅਸੀਂ ਰੋਜ਼ ਕੰਟੀਨਿਊ ਹਾਜ਼ਰੀ, ਜਿਵੇਂ ਕਹਿ ਦਈਏ ਵੀ ਹਾਂ ਇਹ ਕਰਾ ਰਹੇ ਆ ਘਰੇ ਵੀ ਕੁਛ।
ਡੇ ਵਾਈਜ਼ ਐਕਟੀਵਿਟੀ ਕਰਦੇ ਹਾਂ।
ਹਾਂ
ਫਿਰ ਸਪੀਚ ਦੀਆਂ ਵੀ ਨਾ ਇਹਦੀਆਂ ਹੀ ਵੀਡੀਓਜ਼ ਉਸ ਬੱਚੇ ਦੇ ਨਾਲ ਪੇਰੈਂਟਸ ਨੂੰ ਦਵਾਂਗੇ ਕਿ ਇਹ ਟੀਚਰ ਐਂ ਬੋਲ ਰਿਹਾ, ਤੁਸੀਂ ਵੀ ਐਂ ਬੋਲੋ, ਤਾਂ ਕਿ ਬੱਚਾ ਰਿਸਪੌਂਡ ਕਰ ਸਕੇ।
ਹਾਂ, ਬਿਲਕੁਲ ਠੀਕ ਹੈ, ਠੀਕ ਹੈ ਭੈਣੇ, thank you ਬੇਟਾ।
ਇੱਕ ਇਹ ਬੱਚਾ ਜੀ ਜਿਹੜਾ ਟੋਟਲੀ ਜਾਣੀ ਬੈੱਡ ਰਿਡਨ ਹੀ ਸੀਗਾ, ਇਹਦੇ ਵਿੱਚ ਬੜੀ ਚੇਂਜ ਆਈ ਹੈ।
ਅੱਛਾ ਜੀ, ਸਤਿ ਸ਼੍ਰੀ ਅਕਾਲ ਮੈਮ। ਤੁਹਾਡਾ ਕੀ ਲੱਗਦਾ ਜੀ ਇਹ?
ਪੋਤਾ ਵੀ ਜੀ, ਹਾਂਜੀ।
ਪੋਤਾ। ਦਾਦੀ ਲੈ ਕੇ ਆਈ ਹੈ ਪੋਤੇ ਨੂੰ। ਕੀ ਨਾਂ ਪੋਤੇ ਦਾ ਤੇਰਾ ਦਾਦੀ?
ਹਰਸਿਮਰਨ ਸਿੰਘ ਜੀ।
ਹਰਸਿਮਰਨ ਸਿੰਘ। ਕਿਵੇਂ ਜੀ, ਕੁਝ ਫਰਕ ਲੱਗਦਾ?
ਭਰਾ ਤੁਹਾਡਾ ਸਿਰ ਤੇ ਹੱਥ ਧਰਿਆ, ਇੰਨਾ ਹੀ ਕਾਫੀ ਆ।
ਵਾਹਿਗੁਰੂ ਮਿਹਰ ਕਰਨ ਜੀ, ਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਸਾਡੇ ਹਰਸਿਮਰਨ ਨੂੰ ਤੰਦਰੁਸਤੀਆਂ ਬਖਸ਼ਣ।
ਬਹੁਤ ਬਹੁਤ ਕਿਰਪਾ ਪ੍ਰਮਾਤਮਾ ਦੀ।
ਓਏ ਹਰਸਿਮਰਨ, ਓਏ ਕਿਵੇਂ ਆ? ਓਏ ਕੀ ਹਾਲ ਨੇ? ਹੱਸੀ ਜਾਂਦਾ ਤੂੰ, ਹੱਸੀ ਜਾਂਦਾ ਤੂੰ, ਹੱਸੀ ਜਾਂਦਾ, ਹੱਸੀ ਜਾਂਦਾ।
ਖੁਸ਼ ਹੋਇਆ ਵਾ, ਖੁਸ਼ ਹੋਇਆ।
ਓਏ ਹੱਸੀ ਹੋਈ ਜਾਂਦਾ ਤੂੰ, ਹੱਸੀ ਹੋਈ ਜਾਂਦਾ ਤੂੰ, ਹੱਸੀ ਹੋਈ ਜਾਂਦਾ। ਇਹ ਤਾਂ ਹੀ ਅਸੀਂ ਕਹਿੰਦੇ ਹੁੰਦੇ ਆ ਜੀ ਇਹ ਰੱਬ ਨੇ, ਇਹ ਬੱਚੇ ਨਹੀਂ ਗੇ ਤੁਹਾਡੇ ਘਰੇ ਰੱਬ ਪੈਦਾ ਹੋਏ ਹੋਏ ਨੇ ਇਹ। ਇਹਨਾਂ ਨੂੰ ਏਦਾਂ ਸੁੱਖੂ ਵਾਂਗੂ ਖਾਲੀ ਖੂੰਜਿਆਂ ਦੇ ਵਿੱਚ ਨਾ ਸੁੱਟੋ, ਇਹਨਾਂ ਨੂੰ ਤੂੜੀ ਵਾਲੇ ਕਮਰੇ 'ਚ ਮੰਜਾ ਡਾਹ ਕੇ ਨਾ ਪਾਵੋ, ਇਹਨਾਂ ਨੂੰ ਜਾਨਵਰਾਂ ਵਾਂਗੂ ਨਾ।
ਮੇਰੀ ਤਾਂ ਜਾਨ ਆ ਭਰਾਵਾ ਇਹ।
ਆਹ ਦੇਖੋ ਦਾਦੀ ਕਹਿੰਦੀ ਮੇਰੀ ਜਾਨ ਆ, ਕਿਉਂਕਿ ਜਿਨ੍ਹਾਂ ਦੇ ਘਰਾਂ 'ਚ ਇਹਨਾਂ ਬੱਚਿਆਂ ਨੂੰ ਆਪਣੀ ਜਾਨ ਤੋਂ ਵੱਧ ਰੱਖਿਆ ਜਾਂਦਾ ਤੇ ਉਹਨਾਂ ਘਰਾਂ 'ਚ ਰੱਬ ਨੇ ਵੀ ਕੋਈ ਕਮੀ ਨਹੀਂ ਛੱਡੀ। ਤੇ ਜਿਨ੍ਹਾਂ ਘਰਾਂ ਦੇ ਵਿੱਚ ਇਦਾਂ ਦੇ ਰੱਬ ਸੁਧੇ ਰੱਬ ਲੋਕਾਂ ਦੀ ਸੰਭਾਲ ਨਹੀਂ ਨਾ ਹੁੰਦੀ, ਦੁਰਦਸ਼ਾ ਹੁੰਦੀ ਆ, ਤੇ ਉੱਥੇ ਫਿਰ ਰੱਬ ਦਾ ਵੀ ਕਹਿਰ ਹੀ ਵਾਪਰਦਾ।
ਵਾਹਿਗੁਰੂ। ਰਾਜਾ ਪੁੱਤ।
ਕਿਉਂਕਿ ਸਾਡੇ ਕੋਲੇ ਉਦਾਹਰਨ ਆ, ਸੇਮ ਇਦਾਂ ਦਾ ਹੀ ਬੱਚਾ ਸੁੱਖੂ ਸਾਡੇ ਕੋਲ ਅੰਦਰ ਰਹਿ ਰਿਹਾ।
ਉਹਨੂੰ ਤੂੜੀ ਵਾਲੇ ਕਮਰੇ 'ਚ ਪਾਇਆ ਹੋਇਆ ਸੀ, ਉੱਥੋਂ ਲੈ ਕੇ ਆਏ, ਹੱਡੀਆਂ ਦਾ ਪਿੰਜਰ ਬਣ ਗਿਆ ਸੀ, ਬਾਣ ਦੇ ਮੰਜੇ ਤੇ ਪਿਆ ਸੀ, ਢੂਈ ਤੇ ਜ਼ਖਮ ਹੋ ਗਏ ਸੀ। ਉਹਦਾ ਡੈਡੀ ਹਸਪਤਾਲ ਦਾਖਲ ਸੀ, ਮਾਂ ਮਰਨ ਵਾਲੇ ਹਾਲਾਤਾਂ 'ਚ ਸੀ। ਘਰ ਦੇ ਵਿੱਚ ਜ਼ਮੀਨ ਜਾਇਦਾਦ ਸੀ ਜਿਹੜੀ ਉਹ ਵੀ ਵਿਕ ਗਈ, ਭਾਂਡੇ ਵਿਕ ਗਏ ਘਰ ਦੇ, ਐਸੇ ਹਾਲਾਤ ਬਣ ਗਏ ਕਿਉਂਕਿ ਉਸ ਰੱਬ ਨੂੰ ਸੰਭਾਲਦੇ ਨਹੀਂ ਸੀ ਉਹ। ਤੇ ਜਿੱਥੇ ਇਦਾਂ ਦੇ ਰੱਬ ਨੂੰ ਆਪਣੀ ਜਾਨ ਸਮਝਦੇ ਹੋਣ ਤੇ ਉਸ ਘਰ ਦੇ ਵਿੱਚ ਮਹਾਰਾਜ ਬਰਕਤਾਂ ਪਾਉਂਦੇ ਨੇ। ਤੇ ਅੱਜ
ਮੇਰੀ ਤਾਂ ਜ਼ਿੰਦਗੀ ਵੀ ਇਹੀ ਆ ਭਰਾਵਾ, ਜਾਨ ਵੀ ਇਹੀ।
ਬਸ ਕੋਈ ਗੱਲ ਨਹੀਂ, ਮਹਾਰਾਜ ਤੰਦਰੁਸਤੀਆਂ ਬਖਸ਼ੇ ਮਾਂ, ਤੈਨੂੰ ਇੰਨੀ ਹਿੰਮਤ ਬਖਸ਼ੇ, ਤੈਨੂੰ ਇੰਨੀ ਉਮਰ ਬਖਸ਼ੇ ਵੀ ਤੂੰ ਆਪਦੇ ਪੋਤੇ ਨੂੰ ਆਪਣੇ ਪੈਰਾਂ ਸਿਰ ਕਰ ਸਕੇ। ਇਹ ਤੇਰੇ ਅੱਖਾਂ ਦੇ ਸਾਹਮਣੇ ਭੱਜਿਆ ਫਿਰਦਾ ਹੋਵੇ, ਖੇਡਦਾ ਹੋਵੇ, ਦੂਜੇ ਬੱਚਿਆਂ ਵਾਂਗ ਇਹ ਵੀ ਆਨੰਦ ਲਵੇ ਆਪਣੇ ਜੀਵਨ।
ਇਹੀ ਮੇਰੀ ਦੌਲਤ ਆ, ਇਹੀ ਮੇਰੀ ਜ਼ਮੀਨ ਜਾਇਦਾਦ ਆ, ਮੇਰਾ ਸਾਰਾ ਕੁਛ ਇਹੀ ਆ।
ਕਿਹੜਾ ਪਿੰਡ ਆ?
ਜੈਤੋ ਤੋਂ ਹੀ, ਜੈਤੋ
ਜੈਤੋ ਤੋਂ। ਬਹੁਤ ਸ਼ੁਕਰੀਆ ਮਾਂ, ਬਹੁਤ ਸ਼ੁਕਰੀਆ। ਤੁਸੀਂ ਦੇਖੋ ਇਸ ਬੱਚੇ ਦਾ ਚਿਹਰਾ, ਰੱਬ ਆਪਣੇ ਆਪ ਦੇ ਵਿੱਚ ਹੀ ਮਹਿਸੂਸ ਹੁੰਦਾ, ਕਿੰਨੀ ਮਾਸੂਮੀਅਤ ਆ। ਤੇ ਇਸ ਤਰ੍ਹਾਂ ਦੇ ਰੱਬ ਰੂਪੀ ਬੱਚਿਆਂ ਵਾਸਤੇ ਚਲੋ ਵਾਹਿਗੁਰੂ ਇਦਾਂ ਹੀ ਕਰੀ ਰੱਖੇ ਤੁਹਾਨੂੰ, ਹਨਾ, ਇੱਕ ਦੂਜੇ ਦੇ ਨਾਲ ਜੋੜੀ ਰੱਖੇ।
ਬਹਾਨੀ ਕਰਦਾ ਮੇਰਾ ਇਹ ਜਮਾਂ ਮਿੰਟ ਵੀ ਨਾ ਇਹਦਾ ਡੈਡੀ।
ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ, ਤੁਸੀਂ ਆਪਣੇ ਬੱਚਿਆਂ ਦੀ ਚੰਗੀ ਪਰਵਰਿਸ਼ ਕਰ ਸਕੋ ਤੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਇਹ ਬੱਚੇ ਆਪਣਾ ਇੱਕ ਆਪਣੇ ਪੈਰਾਂ ਸਿਰ ਹੋ ਕੇ ਚੰਗਾ ਜੀਵਨ ਬਤੀਤ ਕਰ ਸਕਣ। ਤੇ ਮੈਂ ਬੈਠ ਜਾਓ ਭੈਣ ਜੀ, ਧੰਨਵਾਦ ਤੁਹਾਡਾ ਵੀ, ਟੀਚਰ ਸਾਹਿਬਾਨ ਦਾ ਵੀ thank you ਬਹੁਤ ਬਹੁਤ ਭੈਣੇ, ਤੇ ਤੇਰਾ ਵੀ ਭੈਣ ਮੇਰੀ ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜਾ ਇਹਨਾਂ ਬੱਚਿਆਂ ਨੂੰ ਸੰਭਾਲਦੇ ਹੋ, ਇਹਨਾਂ ਨੂੰ ਇਹ ਇੰਨੇ ਕਾਬਲ ਕਰ ਰਹੇ ਹੋ ਵੀ ਉਹ ਆਪਣੇ ਯੋਗ ਹੋ ਸਕਣ। ਤੇ ਇਹ ਸਾਡੇ Manukhta di sewa ਪਰਿਵਾਰ ਦੇ ਬੱਚੇ ਨੇ, ਜਿਵੇਂ ਫੌਜੀ ਆ ਜੀ, ਇਹਨੂੰ ਫਿਰੋਜ਼ ਖਾਨ ਆਉਂ ਤਾਂ ਨਾਂ ਇਹਦਾ, ਇਹਦਾ ਸਿਰ ਡਿਵੈਲਪ ਨਹੀਂ ਹੋਇਆ ਸੀ, ਦੇਖੋ ਇੰਨਾ ਨਿੱਕਾ ਜਿਹਾ ਹੀ ਆ। ਇਹ ਵੀ ਬੱਚਾ ਸਾਨੂੰ ਬਹੁਤ ਮਾੜੀ ਹਾਲਤ ਦੇ ਵਿੱਚ ਮਿਲਿਆ ਸੀ ਮਲੇਰਕੋਟਲੇ ਜ਼ਿਲ੍ਹੇ 'ਚ। ਇਹ ਸਾਡਾ ਕੋਮਲ ਆ,
ਆ ਦੇਖੋ ਬਾਈ ਜੀ, ਇਹਦੀ ਰਿਟਰਨ ਦੇਖਿਓ ਜੀ।
ਆਹ ਕੋਮਲ ਦੀ ਪੜ੍ਹਾਈ ਦੇਖੋ ਹੁਣ ਕੋਮਲ ਦੀ ਕਿਵੇਂ। ਕੋਮਲ ਠੀਕ ਆ ਪੁੱਤ? Waheguru Waheguru, thank you, thank you. Sat Sri Akal Sandeep. ਦੇਖੋ ਜੀ ਕੋਮਲ ਦੀ ਰਾਈਟਿੰਗ ਕਿੰਨੀ ਸੋਹਣੀ ਹੋ ਗਈ ਹੈ ਨਾ। ਹੁਣ ਕੋਮਲ ਪੜ੍ਹਨ ਲੱਗ ਗਿਆ। ਕਿੱਥੇ ਇਹ ਰੁੜਦਾ ਸੀ ਜ਼ਮੀਨ ਤੇ, ਰੁੜ ਰੁੜ ਕੇ ਘਰੋਂ ਜਾਂਦਾ, ਪਿੰਡ ਦੇ ਵਿੱਚੋਂ ਮੰਗ ਕੇ ਲਿਆਉਂਦਾ ਕੁਛ, ਹੱਥਾਂ ਨਾਲ ਤਾਂ ਰੁੜਦਾ ਸੀ, ਜੇਬ 'ਚ ਪਾ ਲਿਆਉਂਦਾ ਸੀ ਕੁਛ ਨਾ ਕੁਛ, ਤੇ ਆ ਕੇ ਬੈੱਡ ਤੇ ਪਈ ਮਾਂ ਨੂੰ ਰੋਟੀ ਖਵਾਉਂਦਾ ਸੀ, ਕਿਉਂਕਿ ਮਾਂ ਡੈਥ ਬੈੱਡ ਤੇ ਪਈ ਸੀ, ਚੱਲ ਨਹੀਂ ਸਕਦੀ ਸੀ। ਤੇ ਐਸੀਆਂ ਰੱਬੀ ਰੂਹਾਂ ਦੀ ਸੇਵਾ ਸਾਨੂੰ ਮਿਲੀ ਆ। ਤੇ ਹੁਣ ਇਹ ਤੁਰਦਾ ਫਿਰਦਾ ਵੀ ਹੈ ਬੱਚਾ, ਵੋਕਰ ਦੇ ਨਾਲ ਚੱਲਦਾ ਵੀ ਆ, ਤੇ ਹੁਣ ਸਕੂਲੇ ਪੜ੍ਹਦਾ ਵੀ ਹੈ। ਤੇ ਇੱਧਰ ਸਾਡੀ ਸੰਦੀਪ ਹੱਸੀ ਜਾਂਦੀ ਹੈ ਬੈਠੀ। ਤੇ ਇਹ ਵੀ ਸਾਡੀ ਧੀ ਰਾਣੀ ਬਹੁਤ ਮੁਸ਼ਕਲ ਦੇ ਵਿੱਚ ਸੀ ਜਦੋਂ ਆਈ ਸੀ ਸਾਡੇ ਕੋਲੇ, ਹੁਣ ਠੀਕ ਹੈ।
ਤੇ ਇੱਧਰ ਸਾਡਾ ਬੱਚਾ, ਹਾਂ ਵੀ ਪੁੱਤਰਾ ਕਿਵੇਂ ਆ ਅੰਸ਼ੂ, ਠੀਕ ਆ? ਇਹਨੂੰ ਵੀ ਇਹਦੇ ਮਾਂ-ਬਾਪ ਨੇ ਛੱਡਤਾ ਕਿਉਂਕਿ ਮੰਦਬੁੱਧੀ ਸੀਗਾ। ਇੱਕ ਜਿਹੜਾ ਸਹੀ ਬੱਚਾ ਉਹਨੂੰ ਉਹ ਪਾਲਦੇ ਆ, ਜਿਹੜਾ ਮੰਦਬੁੱਧੀ ਬੱਚਾ ਪੈਦਾ ਹੋ ਗਿਆ ਉਹਨੂੰ ਕਹਿੰਦੇ ਅਸੀਂ ਸੰਭਾਲ ਨਹੀਂ ਸਕਦੇ। ਤੇ ਇਦਾਂ ਹੀ ਲਖੀਆ ਇਹ ਮਾਂ ਸਾਡੀ, ਹੁਣ ਤਾਂ ਇਹ ਮਾਂ ਤੋਂ ਸਾਡੀ ਭੈਣ ਬਣੀ ਜਾਂਦੀ ਆ, ਕਿਉਂਕਿ ਜਦੋਂ ਆਈ ਸੀ ਇਹਦੇ ਵਾਲ ਵੀ ਚਿੱਟੇ ਸੀ, ਬਜ਼ੁਰਗ ਸੀ, ਅੱਖਾਂ ਤੋਂ ਅੰਨੀ ਸੀ। ਹੁਣ ਤੇ ਇਹਦਾ ਸਿਰ ਵੀ ਕਾਲਾ ਹੋ ਗਿਆ ਦੁਬਾਰਾ ਤੇ ਸਕੂਲ 'ਚ ਪੜ੍ਹਨ ਲੱਗ ਗਈ ਹੁਣ ਦੁਬਾਰਾ। ਬੇਬੇ ਸਾਡੀ ਦਿਖਣ ਵੀ ਲੱਗ ਗਿਆ। ਹੁਣ ਇਹ ਕਹੀ ਜਾਂਦੀ ਰਹਿੰਦੀ ਹੈ ਮੈਂ ਘਰੇ ਜਾਣਾ, ਕਾਂਚੀ ਘਾਟ ਕਾਂਚੀ ਘਾਟ, ਪਰ ਇਹਦਾ ਐਡਰੈਸ ਨਹੀਂ ਪਤਾ ਲੱਗ ਰਿਹਾ ਸਾਨੂੰ। ਕੱਲ ਵੀ ਅਸੀਂ ਇਹਦੀ ਵੀਡੀਓ ਸਾਂਝੀ ਕੀਤੀ ਆ, ਜੇ ਕੋਈ ਪਹਿਚਾਣਦਾ ਜਾਣਦਾ ਤਾਂ ਜਰੂਰ ਸਾਡੇ ਨਾਲ ਸੰਪਰਕ ਕਰਿਓ। ਤੇ ਇਦਾਂ ਹੀ ਇੰਦਰਜੀਤ ਆ ਬੱਚਾ ਜੀ, ਮੰਮੀ ਨੇ ਆਪਦਾ ਕਿਤੇ ਹੋਰ ਵਿਆਹ ਕਰਾ ਲਿਆ, ਪਾਪਾ ਨੇ ਕਿਤੇ ਹੋਰ ਵਿਆਹ ਕਰਾ ਲਿਆ ਤੇ ਦਾਦੀ ਸਾਂਭਦੀ ਸੀਗੀ। ਇੰਦਰਜੀਤ ਸਿੰਘ ਗਰੇਵਾਲ, ਪਿੰਡ ਇਹਦਾ ਗੁੱਜਰਵਾਲ ਆ, ਤੇ ਉੱਥੋਂ ਸਾਡੇ ਕੋਲੇ ਫਿਰ ਦਾਦੀ ਵਿਚਾਰੀ ਹੁਣ ਚੂੜਾ ਟੁੱਟ ਗਿਆ, ਤੁਰ ਨਹੀਂ ਹੁੰਦਾ ਸੀ, ਪਹਿਲਾਂ ਤਾਂ ਉਹ ਸਾਂਭੀ ਜਾਂਦੀ ਸੀ। ਹੁਣ ਇੰਦਰਜੀਤ ਸਾਡੇ ਕੋਲੇ, ਇੰਦਰਜੀਤ ਦਿਖਾ। ਆ ਦੇਖੋ ਜੀ, ਸਾਡਾ ਇੰਦਰਜੀਤ ਵੀ ਹੁਣ ਲਿਖਣ ਲੱਗ ਗਿਆ ਹਨਾ। ਇਹ ਮੂਹਰੇ ਟੀਚਰ ਲਿਖ ਦਿੰਦੇ ਆ, ਫਿਰ ਉਹਨੂੰ ਕਾਪੀ ਕਰਦੇ ਨੇ, ਉਵੇਂ ਉਵੇਂ ਲਿਖਦੇ ਨੇ ਜਿਵੇਂ ਜਿਵੇਂ ਟੀਚਰ। ਮਤਲਬ ਬੱਚੇ ਸਾਡੇ ਸਾਰਾ ਦਿਨ ਇੱਥੇ ਬਿਜ਼ੀ ਰਹਿੰਦੇ ਨੇ, ਪੜ੍ਹਦੇ ਨੇ। ਇਦਾਂ ਹੀ ਇਹ ਬੱਚੀਆਂ ਵਾ ਸਾਡੀਆਂ ਨਿੱਕੀਆਂ।
ਵੀਰ ਜੀ, ਇਹਦੀ ਪ੍ਰੋਗਰੈਸ ਦੇਖਿਓ ਇਹ ਤੁਰਨ ਲੱਗ ਗਈ, ਭੱਜਣ ਲੱਗ ਗਈ ਜੀ।
ਹਾਂਜੀ, ਅੱਛਾ ਜੀ।
ਹਾਂਜੀ,
ਤੇ ਪਹਿਲਾਂ ਤਾਂ ਇਹਨੂੰ ਲਿਆਏ ਸੀ ਚੱਕ ਕੇ ਗੋਦੀ।
ਹਾਂਜੀ, ਕੁਛ ਵੀ ਨਹੀਂ ਸੀ ਕਰਦੀ ਨਾ। ਵੀਰ ਜੀ, ਮੈਨੂੰ ਲੱਗਦਾ ਨਾ ਇਹਦੀ ਥੋੜੀ
ਆਜੋ ਆਪੇ ਆਜੋ, ਚੇਅਰ ਤੋਂ ਉਤਰ ਜਾਓ।
ਪ੍ਰਭਜੋਤ ਆ ਜਾਓ, ਆ ਜਾਓ ਜਲਦੀ।
ਜਿਹੀ ਵਿਜ਼ਨ ਹੈਗਾ ਆ, ਆਈਸਾਈਟ ਹੈਗੀ ਆ ਇਹਦੀ।
ਅੱਛਾ, ਦਿਖਦਾ ਥੋੜਾ ਜਿਹਾ।
ਹਾਂ, ਥੋੜਾ ਜਿਹਾ ਦਿਖਦਾ ਕਿਉਂਕਿ ਇਹਦੇ ਆਲੇ ਦੁਆਲੇ ਗੇੜੇ ਕੱਢਦੀ ਆ, ਮੇਰੇ
ਉਤਰ ਜਾਓ।
ਅੱਛਾ,
ਮਗਰ ਭੱਜ ਲੈਂਦੀ ਆ, ਟੀਚਰਸ ਦੇ ਮਗਰ ਭੱਜ ਲੈਂਦੀ ਆ।
ਆਜੋ ਆਜੋ।
ਪ੍ਰਭਜੋਤ ਆ ਜਾਓ, ਆ ਜਾਓ, ਆ ਜਾਓ ਜਲਦੀ ਜਲਦੀ,
ਬਿਲਕੁਲ ਨਹੀਂ ਸੀ ਤੁਰਦੀ, ਦੇਖ ਲਓ।
ਹਾਂ, ਇਹ ਬੱਚੀ ਬਲਾਈਂਡ ਸੀਗੀ ਜੀ, ਜਦੋਂ ਸਾਡੇ ਕੋਲੇ ਛੱਡ ਕੇ ਗਏ ਸੀਗੇ, ਇਹਦੇ ਨਾਨੀ ਜੀ ਛੱਡ ਕੇ ਗਏ ਸੀ।
ਆ ਜਾਓ,
ਇਹਦਾ ਤੁਰਨਾ ਨਾ ਜਿਹੜਾ ਇਹ ਬਿਗ ਪ੍ਰੋਗਰੈਸ ਹੈ
ਪ੍ਰਭਜੋਤ,
ਆ ਜਾਓ, ਆ ਜਾਓ, ਆ ਜਾਓ।
ਇਹਦੀ, ਜਿਹੜੀ ਕਿ ਬਿਲਕੁਲ ਵੀ ਨਹੀਂ ਸੀ ਚੱਲਦੀ।
ਐਕਟਿਵ ਵੀ ਬਹੁਤ ਹੈ।
ਬੱਚੀ ਬਲਾਈਂਡ ਸੀ, ਚੱਲਣ ਫਿਰਨ ਤੋਂ ਵੀ ਸਮਰੱਥ ਸੀ, ਬਸ ਮੰਜੇ ਤੇ ਬੈਠੀ ਇਦਾਂ ਇਦਾਂ ਕਰੀ ਜਾਂਦੀ ਸਾਰਾ ਦਿਨ, ਤੇ ਨਾਨੀ ਵੀ ਬੰਦ ਕਰਕੇ ਚਲੇ ਜਾਂਦੀ ਸੀ ਕੰਮ ਤੇ ਆਪ।
ਹਾਂ।
ਤੇ ਫਿਰ ਮਾਂ ਨੇ ਵੀ ਜ਼ਿੰਮੇਵਾਰੀ ਛੱਡਤੀ ਸੀ, ਅੱਗੇ ਵਿਆਹ ਕਰਾ ਲਿਆ ਸੀ, ਬਾਪ ਨੇ ਤਾਂ ਪਹਿਲਾਂ ਹੀ ਛੱਡਤੀ ਸੀ ਕਹਿੰਦੇ। ਤੇ ਹੁਣ ਇਹ ਬੱਚੀ ਇੰਡੀਪੈਂਡੈਂਟ ਹੋ ਰਹੀ ਹੈ, ਦੇਖੋ ਤੁਰਨ ਵੀ ਲੱਗ ਗਈ। ਟੀਚਰ ਦੱਸਦੇ ਇਹਨੂੰ ਥੋੜਾ ਥੋੜਾ ਦਿਖਦਾ ਵੀ ਲੱਗਦਾ ਹੁਣ। ਪਹਿਲਾਂ ਤਾਂ ਜਦੋਂ ਆਈ ਸੀ ਉਦੋਂ ਬਿਲਕੁਲ ਵਿਜ਼ਨ ਹੈ ਨਹੀਂ ਸੀਗਾ। ਤੇ ਗੁਰੂ ਕਿਰਪਾ ਕਰੇ ਇਹ ਸਾਡੀ ਛੋਟੀ ਜੀ ਨਿੱਕੀ ਜੀ ਪ੍ਰਭਜੋਤ। ਹਾਂ, ਕੀ ਕਹਿੰਦੇ?
ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਓਏ ਸਤਿ ਸ਼੍ਰੀ ਅਕਾਲ।
ਕਾਊਂਟਿੰਗ ਸੁਣਾ ਦਿਓ। 1
1 2
2 3।
3, 4, 5, 6, 7, 8, 9, 10।
10। ਤਾੜੀਆਂ।
ਰਿਸਪੌਂਸ ਨਹੀਂ ਕਰਦੀ ਸੀਗੀ ਕੋਈ ਹੁਣ ਪਿੱਛੇ ਪਿੱਛੇ।
ਦੇਖੋ ਜੀ ਕਿੰਨਾ ਇਹ ਬੱਚੀ ਨੂੰ ਜਿੱਦਣ ਮੈਂ ਪਹਿਲੇ ਦਿਨ ਫੜਿਆ ਸੀ ਗੋਦੀ ਚੋਂ, ਉਹ ਲੈ ਕੇ ਆਏ ਸੀ ਜਿੱਦਣ, ਮਤਲਬ ਉਸ ਦਿਨ ਤੇ ਅੱਜ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਇਹਨੂੰ 3 ਕੁ ਮਹੀਨੇ ਹੋ ਗਏ ਸਾਡੇ ਕੋਲ ਆਈ ਨੂੰ ਬੱਚੀ ਨੂੰ, 3-4 ਮਹੀਨੇ। ਤੇ thank you ਆ ਟੀਚਰਸ, ਤੁਹਾਡਾ ਧੰਨਵਾਦ ਭੈਣੇ, ਬਹੁਤ ਤੁਸੀਂ ਵਧੀਆ ਤਰੀਕੇ ਨਾਲ ਬੱਚਿਆਂ ਦੀ ਕੇਅਰ ਕਰਦੇ ਹੋ। ਇਦਾਂ ਹੀ ਉਹ ਬੱਚੀ ਬੈਠੀ ਹੈ ਸਾਹਮਣੇ ਜੀ। ਹਾਂ ਸਿਮਰਨ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਆਨਸਰ ਨਹੀਂ, ਹਜੇ ਠਹਿਰ ਕੇ ਪੁੱਛਦੇ ਆ, ਠਹਿਰ ਕੇ ਪੁੱਛਦੇ ਆ ਪੁੱਤ।
ਬੈਠ ਜਾ, ਬੈਠ ਜਾ, ਬੈਠ ਜਾ। ਇਹਦਾ ਬੱਚੀ ਦਾ ਨਾਂ ਪ੍ਰੀਤੀ ਹੈ ਨਾ ਜੀ ਇਹ?
ਹਾਂਜੀ, ਆਰਤੀ।
ਆਰਤੀ, ਸੌਰੀ ਆਰਤੀ। ਪ੍ਰੀਤੀ ਕਿੱਥੇ ਹੈ? ਇੱਕ ਪ੍ਰੀਤ ਆਈ ਨਹੀਂ ਅੱਜ। ਅੱਛਾ, ਤੇ ਇਹ ਹੁਣ ਆਰਤੀ ਕਿਵੇਂ ਤੁਰਦੀ ਹੈ ਇਹ?
ਅੱਛਾ, ਉਹ ਵੀ ਤੁਰਨ ਲੱਗ ਗਈ ਹੋਈ ਹੈ ਜੀ।
ਓਕੇ।
ਹਾਂਜੀ, ਵਾਕਰ ਨਾਲ ਖੜ ਜਾਂਦੀ ਆ, ਵਾਕਰ ਨਾਲ ਤੁਰ ਲੈਂਦੀ ਆ।
ਆਰਤੀ ਆ ਜਾ। ਚਲੋ ਵੀ ਆਰਤੀ ਆ ਜਾਓ, ਆ ਜਾਓ, ਕੈਂਡੀ ਲਈਏ, ਕੈਂਡੀ ਕੈਂਡੀ ਕੈਂਡੀ।
ਵੀਰ ਜੀ, ਆਸ਼ੂ ਚ ਬਹੁਤ ਬਿਗ ਚੇਂਜ ਹੈ।
ਅੱਛਾ ਜੀ।
ਹਾਂਜੀ, ਇਹ ਜਿੰਨੀ ਇੰਟਰੋਵਰਟ ਸੀਗੀ ਉਨੀ ਵਧੀਆ ਹੋ ਗਈ ਬਾਹਰ ਆ ਕੇ।
ਬਿਹੇਵੀਅਰ ਬਹੁਤ ਚੇਂਜ ਹੋ ਗਿਆ।
ਇੰਨਾ ਸੋਹਣਾ ਲਿਖ ਲੈਂਦੀ ਆ, ਪੜ੍ਹ ਲੈਂਦੀ ਆ, ਸਪੀਚ ਦੇ ਲੈਂਦੀ ਆ।
ਲੈ ਅੰਸ਼ ਤੂੰ ਲਿਖਿਆ? ਉਹ ਤੇਰੀ ਨੂੰ, ਤੇਰੀ ਤਾਂ ਰਾਈਟਿੰਗ ਹੀ ਬਹੁਤ ਸੋਹਣੀ ਆ।
ਅੱਛਾ, ਸ਼ਿਵਾਨੀ ਸਾਡੀ ਇਹ ਬਹੁਤ ਸੋਹਣਾ ਲਿਖਦੀ ਆ, ਬੋਲਦੀ ਆ। ਅੱਜ ਤੁਹਾਨੂੰ ਬੋਲ ਕੇ ਵੀ ਸੁਣਾਊਗੀ, ਇਹਨੇ ਸਪੀਚ ਤਿਆਰ ਕੀਤੀ ਹੋਈ ਹੈ।
ਹਾਂਜੀ ਸ਼ਿਵਾਨੀ ਜੀ, ਸੁਣਾਓ ਫਿਰ ਬੇਟਾ।